ਤੁਹਾਡਾ ਭਾਰ ਨਹੀਂ ਘਟਦਾ ਪਿਆ, ਇੱਕ ਥਾਂ ਤੇ ਜਾ ਕੇ ਰੁਕ ਗਿਆ, ਉਹ ਭਾਰ ਘਟਣਾ ਸ਼ੁਰੂ ਹੋ ਜਾਏਗਾ। 15 ਤੋਂ 20 ਕਿੱਲੋ ਭਾਰ ਉਹਨਾਂ ਨੇ ਬੜੇ ਆਰਾਮ ਨਾਲ ਘਟਾ ਲਿਆ। ਸਿਰਫ ਜਿਹੜਾ ਤੁਹਾਡਾ ਭਾਰ ਘਟਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰੇਗੀ, ਕਿ ਉਹਨੂੰ ਵੀ ਤੁਸੀਂ ਸਵੇਰੇ ਖਾਲੀ ਪੇਟ ਪੀਣਾ ਵਾ, ਤੁਹਾਡਾ ਜਿਹੜਾ ਭਾਰ ਆ ਉਹ ਬਹੁਤ ਤੇਜ਼ੀ ਨਾਲ ਤੇ ਬਹੁਤ ਜਲਦੀ ਘਟਣਾ ਸ਼ੁਰੂ ਹੋ ਜਾਏਗਾ ਜੀ। ਜਿਹੜੇ ਸਾਡੀ ਬੋਡੀ ਦੇ ਅੰਦਰ ਫਾਲਤੂ ਦੀ ਫੈਟ ਹੁੰਦੀ ਆ, ਉਹ ਬਰਨ ਹੋਣੀ ਸ਼ੁਰੂ ਹੋ ਜਾਂਦੀ ਆ। ਤੁਹਾਡਾ ਜਿਹੜਾ ਭਾਰ ਵੀ ਘਟਾਏਗਾ, ਤੁਹਾਡਾ ਥਾਇਰਾਇਡ ਆ ਉਹਨੂੰ ਵੀ ਇਹ ਠੀਕ ਕਰ ਸਕਦਾ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr. SAROAY Fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ 6 ਇਹੋ ਜਿਹੇ ਡਰਿੰਕ ਦੱਸਾਂਗਾ। ਅਗਰ ਤੁਸੀਂ ਉਹ 6 ਡਰਿੰਕ ਤੁਸੀਂ ਘਰ ਦੇ ਵਿੱਚ ਬਣਾ ਕੇ ਤੁਸੀਂ ਪੀਣੇ ਸ਼ੁਰੂ ਕਰ ਦੋਗੇ ਨਾ, ਜਾਂ ਫਿਰ ਤੁਸੀਂ ਮਾਰਕੀਟ ਦੇ ਵਿੱਚੋਂ ਵੀ ਉਹ ਡਰਿੰਕ ਜਿਹੜੇ ਤੁਸੀਂ ਲੈ ਕੇ ਪੀਣੇ ਸ਼ੁਰੂ ਕਰ ਦੋਗੇ, ਤੁਹਾਡਾ ਜਿਹੜਾ ਭਾਰ ਆ ਉਹ ਬਹੁਤ ਤੇਜ਼ੀ ਨਾਲ ਤੇ ਬਹੁਤ ਜਲਦੀ ਘਟਣਾ ਸ਼ੁਰੂ ਹੋ ਜਾਏਗਾ ਜੀ। ਉਹ ਕਿਹੜੇ 6 ਡਰਿੰਕ ਨੇ, ਤੁਹਾਨੂੰ ਕਦੋਂ ਪੀਣੇ ਚਾਹੀਦੇ ਆ, ਕਦੋਂ ਨਹੀਂ ਪੀਣੇ ਚਾਹੀਦੇ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦੇਖੋ, ਜਿਹੜੇ ਮੇਰੇ ਭੈਣ ਭਰਾ ਮਤਲਬ ਮੋਟਾਪੇ ਤੋਂ ਪਰੇਸ਼ਾਨ ਨੇ, ਜਿਨ੍ਹਾਂ ਦਾ ਭਾਰ ਬਹੁਤ ਜ਼ਿਆਦਾ ਵਧਿਆ ਹੋਇਆ ਨਾ, ਉਹਨਾਂ ਨੇ ਮਤਲਬ ਬਹੁਤ ਕੁਝ ਉਹਨਾਂ ਨੇ ਕਰਕੇ ਦੇਖ ਲਿਆ, ਪਰ ਉਹਨਾਂ ਦਾ ਮਤਲਬ ਵੀ ਮੋਟਾਪਾ ਜਿਹੜਾ ਉਹ ਨਹੀਂ ਘਟਦਾ ਪਿਆ। ਜਿਹੜੇ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਉਹ 6 ਡਰਿੰਕ ਦੱਸਾਂਗਾ ਨਾ, ਤੁਸੀਂ ਉਹ 6 ਡਰਿੰਕਾਂ ਦੇ ਵਿੱਚੋਂ ਕਿਸੇ ਵੀ ਇੱਕ ਜਾਂ ਦੋ ਡਰਿੰਕਾਂ ਨੂੰ ਤੁਸੀਂ ਡੇਲੀ ਪੀਣਾ ਸ਼ੁਰੂ ਕਰ ਦਿਓ। ਉਹਦੇ ਨਾਲ ਕੀ ਹੈ ਕਿ ਜਿਹੜਾ ਤੁਹਾਡਾ ਭਾਰ ਰੁਕਿਆ ਹੋਇਆ ਵਾ ਹਨਾ, ਤੁਹਾਡਾ ਭਾਰ ਨਹੀਂ ਘਟਦਾ ਪਿਆ, ਇੱਕ ਥਾਂ ਤੇ ਜਾ ਕੇ ਰੁਕ ਗਿਆ, ਉਹ ਭਾਰ ਘਟਣਾ ਸ਼ੁਰੂ ਹੋ ਜਾਏਗਾ। ਜਾਂ ਫਿਰ ਤੁਸੀਂ ਭਾਰ ਘਟਾ ਰਹੇ ਹੋ ਤੇ ਤੁਸੀਂ ਵਧੀਆ ਡਾਈਟ ਵੀ ਖਾਂਦੇ ਪਏ ਹੋ ਤੇ ਤੁਸੀਂ ਉਹ ਡਰਿੰਕਾਂ ਨੂੰ ਤੁਸੀਂ ਸ਼ਾਮਿਲ ਕਰ ਦਿਓ ਡਾਈਟ ਦੇ ਨਾਲ ਨਾਲ, ਤੁਹਾਡਾ ਭਾਰ ਦੇਖੋ ਬਹੁਤ ਤੇਜ਼ੀ ਨਾਲ ਉਹ ਫਰਕ ਪੈ ਜਾਏਗਾ, ਜਿਹੜੀ ਕਿ ਤੁਹਾਡਾ ਜਿਹੜਾ ਭਾਰ ਆ ਬਹੁਤ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਆਓ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਮੈਂ ਤੁਹਾਨੂੰ ਦੱਸਦਾ ਵੀ ਉਹ ਕਿਹੜੇ 6 ਡਰਿੰਕ ਨੇ ਜਿਹੜੇ ਤੁਹਾਨੂੰ ਕਿਸੇ ਨੂੰ ਵੀ ਪੀਣੇ ਚਾਹੀਦੇ ਆ, ਉਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ 101%। ਆਹ ਜਿਹੜੇ 6 ਡਰਿੰਕ ਜਿਹੜੇ ਮੈਂ ਤੁਹਾਨੂੰ ਦੱਸਾਂਗਾ ਨਾ, ਇਹਨਾਂ ਬਾਰੇ ਮੈਂ ਪਹਿਲਾਂ ਵੀ ਤੁਹਾਨੂੰ ਆਪਣੀ ਕਾਫੀ ਵੀਡੀਓ ਦੇ ਵਿੱਚ ਮੈਂ ਤਾਂ ਮਤਲਬ ਵੀ ਤੁਹਾਨੂੰ ਦੱਸ ਚੁੱਕਿਆ ਵਾਂ। ਆਪਣੇ ਬਲੌਗ ਦੇ ਵਿੱਚ ਮੈਂ ਖੁਦ ਵੀ ਯੂਜ਼ ਕਰਦਾ ਹੁੰਦਾ ਵਾਂ, ਜਿਹੜੇ ਤੁਸੀਂ ਮੇਰੇ ਡੇਲੀ ਦੇ ਵਰਕਆਊਟ ਦੇ ਮੇਰੇ ਵਲੋਗ ਦੇਖਦੇ ਹੋਣੇ ਨਾ, ਉਹਦੇ ਵਿੱਚ ਮੈਂ ਦੱਸਦਾ ਹੁੰਦਾ ਨਾ, ਜਾਂ ਜਿਹੜੇ ਮੇਰੇ ਕਲਾਇੰਟ ਨੇ ਹਨਾ, ਜਿਹੜੇ ਮੇਰੇ ਕੋਲ ਡਾਈਟ ਪਲਾਨ ਬਣਵਾਉਂਦੇ ਨੇ ਭਾਰ ਘਟਾਉਣ ਦੇ ਲਈ, ਉਹਨਾਂ ਨੂੰ ਇਹ ਚੀਜ਼ਾਂ ਨੇ ਜਿਹੜੀਆਂ ਮੈਂ ਦੱਸਦਾ ਹੀ ਹੈਗਾ ਵਾਂ। ਉਹਨਾਂ ਨੂੰ ਡਾਈਟ ਪਲਾਨ ਦੇ ਵਿੱਚ ਮੈਂ ਮੈਂਸ਼ਨ ਕਰਦਾ ਹੀ ਹੈਗਾ ਵਾਂ ਵੀ ਤੁਸੀਂ ਆਹ ਡਰਿੰਕ ਲੈਣੀ ਹੀ ਲੈਣੀ ਆ। 5 ਦਿਨ ਬਾਅਦ ਜਾਂ 10 ਦਿਨ ਬਾਅਦ ਮੈਂ ਜਦੋਂ ਵੀ ਡਾਈਟ ਪਲਾਨ ਚੇਂਜ ਕਰਦਾ ਵਾਂ, ਤਾਂ ਮੈਂ ਉਹਨਾਂ ਦਾ ਜਿਹੜਾ ਮਤਲਬ ਡਰਿੰਕ ਆ ਉਹ ਵੀ ਮੈਂ ਚੇਂਜ ਕਰ ਦਿੰਦਾ ਵਾਂ ਵੀ ਤੁਸੀਂ ਆਹ ਡਰਿੰਕ ਨੂੰ ਚੇਂਜ ਕਰਕੇ ਹੁਣ ਆਹ ਡਰਿੰਕ ਦੇ ਉੱਤੇ ਆ ਜਾਓ। ਉਹਨਾਂ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਫਰਕ ਮਿਲਿਆ ਵਾ। 3-4 ਕਲਾਇੰਟ ਤਾਂ ਮੇਰੇ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਨੇ 3 ਮਹੀਨੇ ਦੇ ਵਿੱਚ ਜਿਨ੍ਹਾਂ ਨੇ 15 ਤੋਂ 20 ਕਿੱਲੋ ਭਾਰ ਘਟਾ ਲਿਆ ਡਾਈਟ ਦੇ ਸਿਰ ਦੇ ਉੱਤੇ ਤੇ ਵਰਕਆਊਟ ਕਰਕੇ। 15 ਤੋਂ 20 ਕਿੱਲੋ ਭਾਰ ਉਹਨਾਂ ਨੇ ਬੜੇ ਆਰਾਮ ਨਾਲ ਘਟਾ ਲਿਆ ਸਿਰਫ ਡਾਈਟ ਨੂੰ ਫੋਲੋ ਕਰਕੇ 3 ਮਹੀਨੇ ਦੇ ਵਿੱਚ ਜੀ। ਸੋ ਉਹ ਕਿਹੜੇ ਡਰਿੰਕ ਨੇ ਜਿਹੜੇ ਤੁਹਾਨੂੰ ਪੀਣੇ ਚਾਹੀਦੇ ਨੇ? ਨੰਬਰ 1 ਦੇ ਉੱਤੇ ਹੈਗਾ ਗ੍ਰੀਨ ਕੌਫੀ। ਗ੍ਰੀਨ ਕੌਫੀ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ ਵਾ। ਇਹ ਤੁਸੀਂ ਜੇ ਇਹਨੂੰ ਪੀਣਾ ਸ਼ੁਰੂ ਕਰ ਦੋਗੇ, ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ, ਕਿਉਂਕਿ ਇਹ ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦਿੰਦਾ। ਜਦੋਂ ਤੁਹਾਡਾ ਮੈਟਾਬੋਲਿਜ਼ਮ ਫਾਸਟ ਹੋਏਗਾ, ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ, ਕਿਉਂਕਿ ਇਹਦੇ ਵਿੱਚ ਨਾ ਤਾਂ ਸ਼ੂਗਰ ਹੁੰਦੀ ਹੈਗੀ, ਇਹਦੇ ਵਿੱਚ ਕੁਝ ਵੀ ਨਹੀਂ ਹੁੰਦਾ ਹੈਗਾ। ਇਹ ਨੇਚਰਲੀ ਗ੍ਰੀਨ ਕੌਫੀ ਆ। ਇਹ ਗ੍ਰੀਨ ਟੀ ਬਾਰੇ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਬਲੈਕ ਕੌਫੀ ਦੇ ਬਾਰੇ ਵੀ ਸੁਣਿਆ ਹੋਣਾ।
ਗ੍ਰੀਨ ਕੌਫੀ ਵੀ ਹੁੰਦੀ ਹੈ, ਜਿਹੜਾ ਤੁਹਾਡਾ ਭਾਰ ਘਟਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰੇਗੀ, ਕਿਉਂਕਿ ਮੈਂ ਖੁਦ ਇਹਨੂੰ ਯੂਜ਼ ਕਰਦੇ ਨੂੰ ਮੈਨੂੰ 8 ਤੋਂ 10 ਸਾਲ ਦੇ ਕਰੀਬ ਹੋ ਗਿਆ, ਮੈਂ ਇਹਨੂੰ ਖੁਦ ਯੂਜ਼ ਕਰਦਾ ਵਾਂ। ਤੁਸੀਂ ਮੇਰੀ ਪੁਰਾਣੀ ਵੀਡੀਓ ਦੇ ਵਿੱਚ ਵੀ ਦੇਖਿਆ ਹੋਣਾ, ਮੈਂ ਗ੍ਰੀਨ ਕੌਫੀ ਨੂੰ ਲੈਣਾ ਹੀ ਲੈਣਾ ਵਾਂ ਦਿਨ ਦੇ ਵਿੱਚ ਇੱਕ ਵਾਰ ਜਾਂ ਫਿਰ ਦੋ ਵਾਰ, ਹਨਾ। ਸੋ ਤੁਸੀਂ ਗ੍ਰੀਨ ਕੌਫੀ ਨੂੰ ਤੁਸੀਂ ਲੈਣਾ ਸ਼ੁਰੂ ਕਰ ਦਿਓ, ਇਹਦੇ ਨਾਲ ਤੁਹਾਨੂੰ ਭਾਰ ਘਟਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਮਿਲੇਗੀ। ਜੇ ਆਪਾਂ ਗੱਲ ਕਰੀਏ ਹੁਣ ਇਹਨੂੰ ਪੀਣਾ ਕਿਵੇਂ ਆ, ਤੁਸੀਂ ਇਹਨੂੰ ਸਵੇਰੇ ਖਾਲੀ ਪੇਟ ਵੀ ਪੀ ਸਕਦੇ ਹੋ ਇਹਨੂੰ, ਜਾਂ ਫਿਰ ਖਾਣਾ ਖਾਣ ਤੋਂ ਬਾਅਦ ਵੀ ਤੁਸੀਂ ਪੀ ਸਕਦੇ ਹੋ। ਤੁਸੀਂ ਦਿਨ ਦੇ ਵਿੱਚ ਜਦੋਂ ਮਰਜ਼ੀ ਤੁਸੀਂ ਇਹਨੂੰ ਪੀ ਸਕਦੇ ਹੋ, ਯਾਨੀ ਕਿ ਦਿਨ ਦੇ ਵਿੱਚ ਤੁਸੀਂ 2 ਤੋਂ 3 ਕੱਪ ਆ ਜਿਹੜੇ ਤੁਸੀਂ ਇਹਦੇ ਪੀ ਸਕਦੇ ਹੋ। ਇਹਨੂੰ ਮੰਗਵਾਉਣਾ ਕਿਵੇਂ ਆ, ਤੁਸੀਂ ਇਹਨੂੰ ਬਣਾਉਣਾ ਕਿਵੇਂ ਆ, ਉਧਰ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਹੈ। ਜੇ ਤੁਸੀਂ ਇਹਨੂੰ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਆਨਲਾਈਨ ਆ ਜਿਹੜੇ ਤੁਸੀਂ ਖਰੀਦ ਸਕਦੇ ਹੋ। ਜਿਹੜੀ ਮੈਂ ਗ੍ਰੀਨ ਕੌਫੀ ਪੀਣਾ ਵਾ, ਇਹਦਾ ਲਿੰਕ ਆ ਜਿਹੜਾ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਤੁਸੀਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਤੁਸੀਂ ਗ੍ਰੀਨ ਕੌਫੀ ਨੂੰ ਤੁਸੀਂ ਬਾਏ ਕਰ ਸਕਦੇ ਹੋ ਤੇ ਤੁਸੀਂ ਪੀਣਾ ਸ਼ੁਰੂ ਕਰ ਸਕਦੇ ਹੋ। ਇਹ ਗ੍ਰੀਨ ਕੌਫੀ ਤੁਹਾਡਾ ਭਾਰ ਤਾਂ ਘਟਾਏਗੀ ਹੀ ਘਟਾਏਗੀ ਤੇ ਨਾਲ ਤੁਹਾਨੂੰ ਬਿਮਾਰੀਆਂ ਤੋਂ ਵੀ ਤੁਹਾਨੂੰ ਬਚਾਏਗੀ ਜੀ। ਨੰਬਰ 2 ਦੇ ਉੱਤੇ ਹੈਗਾ ਗ੍ਰੀਨ ਟੀ, ਠੀਕ ਹੈ ਜੀ। ਗ੍ਰੀਨ ਕੌਫੀ ਦੇ ਬਾਰੇ ਤਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵਾਂ। ਨੰਬਰ 2 ਦੇ ਉੱਤੇ ਹੈਗੀ ਗ੍ਰੀਨ ਟੀ। ਗ੍ਰੀਨ ਟੀ ਹੈ ਜਿਹੜੀ, ਇਹ ਵੀ ਤੁਹਾਡਾ ਭਾਰ ਆ ਜਿਹੜਾ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਹੈਲਪ ਕਰੇਗੀ ਇਹ ਵੀ। ਇਹਨੂੰ ਵੀ ਤੁਸੀਂ ਜੇ ਆਪਾਂ ਗੱਲ ਕਰੀਏ ਪੀਣਾ ਕਦੋਂ, ਤੁਸੀਂ ਇਹਨੂੰ ਖਾਲੀ ਪੇਟ ਵੀ ਪੀ ਸਕਦੇ ਹੋ, ਖਾਣਾ ਖਾਣ ਤੋਂ ਬਾਅਦ ਵੀ ਤੁਸੀਂ ਪੀ ਸਕਦੇ ਹੋ ਇਹਨੂੰ, ਜਾਂ ਫਿਰ ਤੁਸੀਂ ਇਹਨੂੰ ਦਿਨ ਦੇ ਵਿੱਚ ਕਦੋਂ ਵੀ ਜਦੋਂ ਤੁਹਾਡਾ ਦਿਲ ਕਰਦਾ ਤੁਸੀਂ ਇਹਨੂੰ ਪੀ ਸਕਦੇ ਹੋ। ਇਹ ਤੁਸੀਂ ਦਿਨ ਦੇ ਵਿੱਚ 2 ਜਾਂ 3 ਕੱਪ ਤੁਸੀਂ ਇਹਦੇ ਪੀ ਸਕਦੇ ਹੋ। ਜਾਂ ਤੁਸੀਂ ਗ੍ਰੀਨ ਟੀ ਪੀਣਾ ਸ਼ੁਰੂ ਕਰ ਦਿਓ ਜਾਂ ਗ੍ਰੀਨ ਕੌਫੀ ਪੀਣੀ ਸ਼ੁਰੂ ਕਰ ਦਿਓ, ਦੋਵਾਂ ਦਾ ਰਿਜ਼ਲਟ ਬਹੁਤ ਵਧੀਆ ਵਾ। ਜੇ ਤੁਸੀਂ ਮੇਰੀ ਮੰਨੋਗੇ ਤਾਂ ਗ੍ਰੀਨ ਕੌਫੀ ਦਾ ਰਿਜ਼ਲਟ ਆ ਜਿਹੜਾ ਉਹ ਸਾਰਿਆਂ ਨਾਲੋਂ ਜ਼ਿਆਦਾ ਵਾ, ਠੀਕ ਹੈ ਜੀ। ਹੁਣ ਨੰਬਰ 3 ਦੇ ਉੱਤੇ ਹੈਗਾ ਜੀ ਐਪਲ ਸਾਈਡਰ ਵਿਨੇਗਰ, ਠੀਕ ਹੈ ਜੀ। ਐਪਲ ਸਾਈਡਰ ਵਿਨੇਗਰ ਇਹ ਬਹੁਤ ਹੀ ਵਧੀਆ ਵਾ, ਯਾਨੀ ਕਿ ਇਹਨੂੰ ਸੇਬ ਦਾ ਸਿਰਕਾ ਵੀ ਕਹਿ ਦਿੰਦੇ ਆ ਨਾ, ਸੇਬ ਦਾ ਸਿਰਕਾ ਕਹਿ ਦਿੰਦੇ ਆ ਇਹਨੂੰ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਵਾ। ਜਿਹੜੇ ਥਾਇਰਾਇਡ ਦੇ ਪੇਸ਼ੈਂਟ ਦੇ, ਜਿਹਨਾਂ ਨੂੰ ਥਾਇਰਾਇਡ ਹੋਇਆ ਪਿਆ ਵਾ ਜਾਂ ਫਿਰ PCOD ਦੀ ਪ੍ਰੋਬਲਮ ਆ ਨਾ, ਉਹ ਇਹਨੂੰ ਸਵੇਰੇ ਖਾਲੀ ਪੇਟ ਇਹਨੂੰ ਪੀਣਾ ਸ਼ੁਰੂ ਕਰ ਦੇਣ, ਤੁਹਾਡਾ ਜਿਹੜਾ ਭਾਰ ਵੀ ਘਟਾਏਗਾ, ਤੁਹਾਡਾ ਥਾਇਰਾਇਡ ਆ ਉਹਨੂੰ ਵੀ ਇਹ ਠੀਕ ਕਰ ਸਕਦਾ ਵਾ, ਠੀਕ ਹੈ ਜੀ। ਹੁਣ ਇਹਨੂੰ ਖਾਲੀ ਪੇਟ ਇਕੱਲਾ ਇਹਦਾ ਇੱਕ ਚਮਚ ਨਹੀਂ ਪੀਣਾ ਹੈਗਾ। ਤੁਸੀਂ ਇਹਨੂੰ ਪੀਣਾ ਕਿਵੇਂ ਆ? ਦੇਖੋ, ਇੱਕ ਗਲਾਸ ਪਾਣੀ ਦੇ ਵਿੱਚ ਤੁਸੀਂ ਇੱਕ ਚਮਚ, ਇੱਕ ਗਲਾਸ ਪਾਣੀ ਦੇ ਵਿੱਚ ਤੁਸੀਂ ਇੱਕ ਚਮਚ ਨੂੰ ਮਿਲਾ ਕੇ ਚੰਗੀ ਤਰ੍ਹਾਂ ਫੇਰ ਪੀਣਾ ਵਾ, ਡਾਇਰੈਕਟ ਨਹੀਂ ਪੀਣਾ ਹੈਗਾ। ਇਹ ਗਲਤੀ ਨਾ ਕਰੋ ਵੀ ਤੁਸੀਂ ਡਾਇਰੈਕਟ ਪੀ ਲਓਗੇ, ਇੱਕ ਤਾਂ ਇਹ ਤੁਹਾਡੇ ਗਲੇ ਤੇ ਵੀ ਲੱਗੇਗਾ, ਫਿਰ ਤੁਹਾਡੇ ਜਾ ਕੇ ਪੇਟ ਦੇ ਵਿੱਚ ਇਨਫੈਕਸ਼ਨ ਵੀ ਕਰੇਗਾ। ਸੋ ਇਹਨੂੰ ਜਦੋਂ ਵੀ ਤੁਸੀਂ ਪੀਣਾ ਵਾ, ਇਹਨੂੰ ਕੋਸਾ ਜਿਹਾ ਪਾਣੀ ਕਰਕੇ ਉਹਦੇ ਵਿੱਚ ਤੁਸੀਂ ਇੱਕ ਚਮਚ ਪਾ ਕੇ ਇਹਨੂੰ ਸੇਬ ਦੇ ਸਿਰਕੇ ਨੂੰ, ਐਪਲ ਸਾਈਡਰ ਵਿਨੇਗਰ ਨੂੰ ਤੁਸੀਂ ਪੀਣਾ ਸ਼ੁਰੂ ਕਰ ਦਿਓ। ਇਹਨੂੰ ਜਦੋਂ ਪੀਣਾ ਤੁਸੀਂ ਖਾਲੀ ਪੇਟ ਹੀ ਪੀਣਾ ਵਾ, ਖਾਲੀ ਪੇਟ ਹੀ ਪੀਣਾ। ਇਹ ਤੁਹਾਨੂੰ ਜ਼ਿਆਦਾ ਰਿਜ਼ਲਟ ਦੇਗਾ ਤੇ ਤੁਹਾਨੂੰ ਭੁੱਖ ਆ ਜਿਹੜੀ ਭੁੱਖ ਵੀ ਨਹੀਂ ਲੱਗਣ ਦੇਗਾ, ਤੁਹਾਡੀ ਭੁੱਖ ਵੀ ਮਾਰੇਗਾ ਇਹ, ਹੈ ਨਾ। ਜਿਹੜੀ ਤੁਸੀਂ ਸਭ ਬਾਹਰਲੀ ਚੀਜ਼ਾਂ ਜਾਂ ਜੰਕ ਫੂਡ ਵਗੈਰਾ ਖਾਂਦੇ ਹੋ, ਇਹ ਤੁਹਾਨੂੰ ਖਾਣ ਤੋਂ ਰੋਕੇਗਾ, ਯਾਨੀ ਕਿ ਤੁਹਾਡਾ ਜਿਹੜਾ ਢਿੱਡ ਆ ਭਰਿਆ ਰਹੇਗਾ, ਤੁਹਾਨੂੰ ਭੁੱਖ ਨਹੀਂ ਲੱਗੇਗੀ, ਜਾਂ ਤੁਸੀਂ ਬਾਹਰਲੀ ਚੀਜ਼ਾਂ ਜਿਹੜੀਆਂ ਤੁਸੀਂ ਉਹ ਨਹੀਂ ਖਾਓਗੇ। ਜਦੋਂ ਤੁਸੀਂ ਬਾਹਰਲੀ ਚੀਜ਼ਾਂ ਨਹੀਂ ਖਾਓਗੇ ਤਾਂ ਤੁਹਾਡਾ ਜਿਹੜਾ ਭਾਰ ਆ ਆਟੋਮੈਟਿਕ ਹੀ ਨਹੀਂ ਵਧਣਾ ਹੈਗਾ, ਤੁਹਾਡਾ ਭਾਰ ਘਟਣਾ ਹੀ ਘਟਣਾ ਵਾ। ਤੁਸੀਂ ਐਪਲ ਸਾਈਡਰ ਵਿਨੇਗਰ ਨੂੰ ਵੀ ਤੁਸੀਂ ਲੈ ਸਕਦੇ ਹੋ, ਸੇਬ ਦਾ ਜਿਹੜਾ ਸਿਰਕਾ ਹੁੰਦਾ ਤੁਸੀਂ ਇਹਨੂੰ ਵੀ ਲੈ ਸਕਦੇ ਹੋ। ਜੇ ਤੁਸੀਂ ਇਹਨੂੰ ਵੀ ਲੈਣਾ ਚਾਹੁੰਦੇ ਹੋ ਤਾਂ ਇਹਦਾ ਜਿਹੜਾ ਲਿੰਕ ਆ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤਾਂ ਤੁਸੀਂ ਇਹਨੂੰ ਵੀ ਬਾਏ ਕਰ ਸਕਦੇ ਹੋ ਜੀ, ਠੀਕ ਹੈ ਜੀ। ਨੰਬਰ 4 ਤੇ ਹੈਗਾ ਜੀ ਅਦਰਕ ਦਾ ਪਾਣੀ, ਜਿੰਜਰ ਵਾਟਰ ਵੀ ਕਹਿ ਦਿੰਦੇ ਇਹਨੂੰ, ਅਦਰਕ ਦਾ ਪਾਣੀ।
ਅਦਰਕ ਦਾ ਪਾਣੀ ਬਣਾਉਣਾ ਕਿਵੇਂ ਆ, ਇਹਦੇ ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਹੈ ਵੀ ਤੁਸੀਂ ਅਦਰਕ ਦੇ ਪਾਣੀ ਨੂੰ ਕਿਵੇਂ ਬਣਾ ਸਕਦੇ ਹੋ ਤੇ ਕਿਵੇਂ ਤੁਸੀਂ ਇਹਨੂੰ ਪੀਣਾ ਵਾ। ਇੱਕ ਵਾਰੀ ਮੈਂ ਹੁਣ ਤੁਹਾਨੂੰ ਫੇਰ ਦੱਸ ਦਿੰਦਾ ਵਾਂ। ਤੁਸੀਂ ਕੀ ਕਰਨਾ, ਸਵੇਰੇ ਉੱਠ ਕੇ, ਸਵੇਰੇ ਉੱਠਣ ਸਾਰ ਸਵੇਰੇ ਤੁਸੀਂ ਕੀ ਕਰਨਾ, ਇੱਕ ਗਲਾਸ ਲੈਣਾ, ਇੱਕ ਗਲਾਸ ਦੇ ਵਿੱਚ ਤੁਸੀਂ ਪਾਣੀ ਪਾਣਾ ਤੇ ਉਹਨੂੰ ਤੁਸੀਂ ਗਰਮ ਕਰ ਲੈਣਾ। ਜਦੋਂ ਪਾਣੀ ਹਲਕਾ ਜਿਹਾ ਗਰਮ ਹੋ ਜਾਏਗਾ, ਫਿਰ ਤੁਸੀਂ ਉਹਦੇ ਵਿੱਚ ਇੱਕ ਚਮਚ ਤੁਸੀਂ ਅਦਰਕ ਦਾ ਪਾਉਣਾ ਜੀ, ਇੱਕ ਚਮਚ ਅਦਰਕ ਦਾ ਪਾਉਣਾ। ਜਿਹੜਾ ਅਦਰਕ ਪਾਉਂਗੇ ਤੁਸੀਂ, ਉਹਨੂੰ ਚੰਗੀ ਤਰ੍ਹਾਂ ਕੱਦੂਕਸ਼ ਕਰ ਲਿਓ। ਕੱਦੂਕਸ਼ ਕਰਕੇ ਤੁਸੀਂ ਇੱਕ ਚਮਚ ਹੈ ਨਾ ਤੁਸੀਂ ਗਲਾਸ ਦੇ ਵਿੱਚ ਪਾ ਲਿਓ। ਜਦੋਂ ਇੱਕ ਗਲਾਸ ਦਾ ਅੱਧਾ ਗਲਾਸ ਰਹਿ ਜਾਏਗਾ, ਅੱਧਾ ਗਲਾਸ ਰਹਿ ਜਾਏਗਾ, ਫਿਰ ਤੁਸੀਂ ਇਹਨੂੰ ਛਾਣ ਕੇ ਰੱਖ ਲੈਣਾ। ਜਦੋਂ ਇਹ ਠੰਡਾ ਹੋ ਜਾਏਗਾ ਹਲਕਾ ਜਿਹਾ, ਤੁਸੀਂ ਇਹਨੂੰ ਪੀਣਾ ਸ਼ੁਰੂ ਕਰ ਦਿਓ। ਸੋ ਇਹ ਵੀ ਜਿਹੜਾ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ, ਕਿਉਂਕਿ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਦਾ ਪਿਆ ਵਾਂ ਨਾ, ਇੱਕ ਤਾਂ ਦੇਖੋ ਇਹ ਨੇਚਰਲੀ ਆ, ਇਹਨਾਂ ਦਾ ਕੋਈ ਵੀ ਨੁਕਸਾਨ ਨਹੀਂ ਹੈਗਾ, ਇਹਨਾਂ ਦਾ ਬੈਨੀਫਿਟ ਹੀ ਬੈਨੀਫਿਟ ਆ। ਤੁਸੀਂ ਇਹਨੂੰ ਲੈ ਸਕਦੇ ਹੋ, ਕਿਉਂਕਿ ਇਹਨਾਂ ਦਾ ਜਿਵੇਂ ਆਹ ਹੋ ਗਿਆ ਅਦਰਕ ਦਾ ਪਾਣੀ ਹੋ ਗਿਆ, ਐਪਲ ਸਾਈਡਰ ਵਿਨੇਗਰ ਹੋ ਗਿਆ, ਗ੍ਰੀਨ ਟੀ ਹੋ ਗਈ, ਗ੍ਰੀਨ ਕੌਫੀ ਹੋ ਗਈ, ਹਨਾ। ਇਹਨਾਂ ਦੇ ਵਿੱਚ ਹਰ ਇੱਕ ਦੀ ਮਤਲਬ ਵੀ ਆਪਣੀ ਆਪਣੀ ਅਲੱਗ-ਅਲੱਗ ਮਹੱਤਤਾ ਵਾ ਇਹਨਾਂ ਸਾਰਿਆਂ ਦੀ। ਜੇ ਮਤਲਬ ਮੈਂ ਇਕੱਲੀ ਇਕੱਲੀ ਚੀਜ਼ ਦੇ ਬਾਰੇ ਦੱਸਣ ਲੱਗ ਗਿਆ, ਅਦਰਕ ਦਾ ਤੁਹਾਨੂੰ ਦੱਸਣ ਲੱਗ ਗਿਆ ਫਾਇਦਾ, ਐਪਲ ਸਾਈਡਰ ਵਿਨੇਗਰ ਦਾ ਦੱਸਣ ਲੱਗ ਗਿਆ ਫਾਇਦਾ, ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਏਗੀ। ਤਾਂ ਇਹਨਾਂ ਸਾਰਿਆਂ ਦੇ ਬਾਅਦ ਨਾ ਆਪਾਂ ਫਿਰ ਕਿਸੇ ਹੋਰ ਦਿਨ ਮਤਲਬ ਵੀਡੀਓ ਬਣਾ ਕੇ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਜਾਂ ਫਿਰ ਜਦ ਦਿਨ ਮੈਂ ਲਾਈਵ ਆਇਆ ਨਾ, ਉਹਦੇ ਬਾਰੇ ਵੀ ਤੁਹਾਡੇ ਨਾਲ ਮੈਂ ਗੱਲ ਕਰਾਂਗਾ ਵੀ ਇਹਨਾਂ ਦਾ ਕੀ ਕੀ ਬੈਨੀਫਿਟ ਹੈ। ਠੀਕ ਹੈ ਜੀ। ਤੁਸੀਂ ਇਦਾਂ ਇਹਨੂੰ ਪਾਣੀ ਬਣਾ ਕੇ ਤੁਸੀਂ ਸਵੇਰੇ ਖਾਲੀ ਪੇਟ ਤੁਸੀਂ ਪੀ ਸਕਦੇ ਹੋ ਜੀ। ਉਸ ਤੋਂ ਬਾਅਦ ਆ ਗਈ ਬਲੈਕ ਕੌਫੀ। ਬਲੈਕ ਕੌਫੀ ਤੁਸੀਂ ਦੇਖੀ ਹੋਣੀ, ਜਦੋਂ ਵੀ ਮੈਂ ਮਤਲਬ ਵਰਕਆਊਟ ਕਰਨ ਜਾਂਦਾ ਵਾਂ, ਹਨਾ, ਮੈਂ ਬਲੈਕ ਕੌਫੀ ਪੀ ਕੇ ਜਾਂਦਾ ਹੁੰਦਾ ਵਾਂ, ਕਿਉਂਕਿ ਜਦੋਂ ਅਸੀਂ ਬਲੈਕ ਕੌਫੀ ਪੀ ਕੇ ਅਸੀਂ ਵਰਕਆਊਟ ਕਰਦੇ ਹਾਂ ਨਾ, ਸਾਡੇ ਇੱਕ ਤਾਂ ਇਹ ਸਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰਦਾ ਵਾ, ਇੱਕ ਜਿਹੜਾ ਸਾਡੇ ਬੋਡੀ ਦੇ ਅੰਦਰ ਮਤਲਬ ਫੈਟੀ ਐਸਿਡ ਹੁੰਦੇ ਨੇ ਨਾ, ਜਿਹੜੇ ਫੈਟੀ ਐਸਿਡ ਹੁੰਦੇ ਉਹਨਾਂ ਨੂੰ ਐਕਟਿਵ ਕਰ ਦਿੰਦਾ ਵਾ। ਤੇ ਜਦੋਂ ਅਸੀਂ ਵਰਕਆਊਟ ਕਰਨਾ ਸ਼ੁਰੂ ਕਰ ਦਿੰਦੇ ਹਾਂ, ਜਿਹੜੇ ਸਾਡੀ ਬੋਡੀ ਦੇ ਅੰਦਰ ਫਾਲਤੂ ਦੀ ਫੈਟ ਹੁੰਦੀ ਆ, ਉਹ ਬਰਨ ਹੋਣੀ ਸ਼ੁਰੂ ਹੋ ਜਾਂਦੀ ਆ, ਤੇ ਇਹ ਸਾਡਾ ਜਿਹੜਾ ਭਾਰ ਆ ਘਟਾਉਂਦਾ ਹੀ ਘਟਾਉਂਦਾ ਵਾ। ਜਦੋਂ ਸਾਡੀ ਫੈਟ ਬਰਨ ਹੋਏਗੀ ਤਾਂ ਸਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਤੇ ਇਹਨੂੰ ਲੈਣਾ ਕਦੋਂ ਆ? ਵੈਸੇ ਤਾਂ ਤੁਸੀਂ ਇਹਨੂੰ ਜਦੋਂ ਮਰਜ਼ੀ ਲੈ ਸਕਦੇ ਹੋ ਨਾ, ਦਿਨ ਦੇ ਵਿੱਚ ਤੁਸੀਂ ਜਦੋਂ ਮਰਜ਼ੀ ਲੈ ਸਕਦੇ ਹੋ, ਬਸ ਕੋਸ਼ਿਸ਼ ਇਹ ਕਰਿਓ ਇਹਨੂੰ ਸ਼ਾਮੀ ਤੁਸੀਂ 4 ਤੋਂ 5 ਵਜੇ ਤੋਂ ਬਾਅਦ ਨਾ ਲਿਓ, ਕਿਉਂਕਿ ਇਹਦੇ ਵਿੱਚ ਕੈਫੀਨ ਹੁੰਦੀ ਆ। ਜੇ ਤੁਸੀਂ 4 ਤੋਂ 5 ਵਜੇ ਤੋਂ ਬਾਅਦ ਲਓਗੇ, 4 ਜਾਂ 5 ਵਜੇ ਤੋਂ ਬਾਅਦ ਲਓਗੇ, ਇਹ ਤੁਹਾਡੀ ਨੀਂਦ ਖਰਾਬ ਕਰ ਦੇਗਾ, ਤੁਹਾਨੂੰ ਰਾਤ ਨੂੰ ਜਿਹੜੀ ਇਹ ਨੀਂਦ ਨਹੀਂ ਆਣ ਦੇਗਾ, ਹਨਾ। ਸੋ ਇਸ ਕਰਕੇ 4 ਤੋਂ 5 ਵਜੇ ਤੋਂ ਪਹਿਲਾਂ ਹੀ ਲੈਣਾ ਵਾ। ਹਾਂ, ਜੇ ਤੁਸੀਂ ਵਰਕਆਊਟ ਕਰਨ ਜਾ ਰਹੇ ਹੋ ਸ਼ਾਮ ਨੂੰ 5 ਵਜੇ ਜਾਂ 6 ਵਜੇ ਤੁਸੀਂ ਜਿੰਮ ਦੇ ਵਿੱਚ ਜਾ ਰਹੇ ਹੋ, ਫਿਰ ਤੁਸੀਂ ਪੀ ਸਕਦੇ ਹੋ, ਕਿਉਂਕਿ ਜਿੰਮ ਦੇ ਵਿੱਚ ਤੁਹਾਡਾ ਜਿਹੜਾ ਉਹ ਜ਼ੋਰ ਲੱਗ ਜਾਣਾ ਵਾ, ਫਿਰ ਤੁਹਾਨੂੰ ਨੀਂਦ ਵੀ ਆ ਜਾਏਗੀ, ਉਹਦੇ ਨਾਲ ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਇਹਨੂੰ ਜਿੰਮ ਜਾਣ ਤੋਂ ਪਹਿਲਾਂ ਤੁਸੀਂ ਲੈ ਸਕਦੇ ਹੋ, ਜਾਂ ਫਿਰ ਤੁਸੀਂ ਸਵੇਰੇ ਜਦੋਂ ਮਰਜ਼ੀ ਲੈ ਸਕਦੇ ਹੋ, ਖਾਣਾ ਖਾਣ ਤੋਂ ਪਹਿਲਾਂ ਵੀ ਲੈ ਸਕਦੇ ਹੋ, ਖਾਣਾ ਖਾਣ ਤੋਂ ਬਾਅਦ ਵੀ ਤੁਸੀਂ ਲੈ ਸਕਦੇ ਹੋ। ਉਸ ਤੋਂ ਬਾਅਦ ਆ ਗਿਆ ਛੇਵਾਂ, ਜਿਹੜਾ ਲਾਸਟ ਆ, ਉਹ ਹੈਗਾ ਜੀ lemon honey water. Lemon honey water ਮਤਲਬ ਨਿੰਬੂ ਤੇ ਸ਼ਹਿਦ ਦਾ ਪਾਣੀ, ਇਹਨੂੰ ਵੀ ਤੁਸੀਂ ਲੈ ਸਕਦੇ ਹੋ। ਇਹਨੂੰ ਕਿਵੇਂ ਲੈਣਾ ਵਾ? ਇੱਕ ਗਲਾਸ ਤੁਸੀਂ ਲੈਣਾ ਵਾ, ਉਹਨੂੰ ਪਾਣੀ ਨੂੰ ਗਰਮ ਕਰ ਲੈਣਾ ਤੇ ਉਹਦੇ ਵਿੱਚ ਤੁਸੀਂ ਨਿੰਬੂ ਨਿਚੋੜ ਦੇਣਾ ਤੇ ਇੱਕ ਚਮਚ ਤੁਸੀਂ ਸ਼ਹਿਦ ਦਾ ਪਾ ਦੇਣਾ। ਉਹਨੂੰ ਚੰਗੀ ਤਰ੍ਹਾਂ ਤੁਸੀਂ ਹਿਲਾ ਕੇ ਪਾਣੀ ਨੂੰ, ਜਦੋਂ ਥੋੜ੍ਹਾ ਹਲਕਾ ਜਿਹਾ ਕੋਸਾ ਜਿਹਾ ਹੋ ਜਾਏਗਾ, ਫਿਰ ਤੁਸੀਂ ਉਹਨੂੰ ਚਾਹ ਵਾਂਗੂ ਹੌਲੀ ਹੌਲੀ ਪੀਣਾ ਸ਼ੁਰੂ ਕਰ ਦਿਓ। ਇਹ ਵੀ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ, ਯਾਨੀ ਕਿ ਇਹ ਵੀ ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਗਾ, ਜਿਹੜੇ ਤੁਹਾਡੇ ਫੈਟੀ ਐਸਿਡ ਨੇ ਉਹਨਾਂ ਨੂੰ ਵੀ ਐਕਟਿਵ ਕਰ ਦੇਗਾ, ਤੁਹਾਡੀ ਜਿਹੜੀ ਫੈਟ ਆ ਉਹ ਆਟੋਮੈਟਿਕਲੀ ਬਰਨ ਹੋਣੀ ਸ਼ੁਰੂ ਹੋ ਜਾਏਗੀ। ਇਹਨੂੰ ਬਣਾਉਣ ਬਾਰੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਵਾ, ਤੁਸੀਂ ਇਹਨੂੰ ਬਣਾਉਣਾ ਕਿਵੇਂ ਆ। ਹੁਣ ਇਹਨੂੰ ਜਦੋਂ ਪੀਣਾ ਵਾ, ਤੁਸੀਂ ਇਹਨੂੰ ਵੀ ਸਵੇਰੇ ਖਾਲੀ ਪੇਟ ਪੀਣਾ ਜੀ, ਠੀਕ ਹੈ ਜੀ। ਇਹਨੂੰ ਵੀ ਤੁਸੀਂ ਸਵੇਰੇ ਖਾਲੀ ਪੇਟ ਪੀਣਾ ਵਾ, ਖਾਣਾ ਖਾਣ ਤੋਂ ਬਾਅਦ ਨਹੀਂ ਪੀਣਾ ਹੈਗਾ, ਇਹਨੂੰ ਸਵੇਰੇ ਖਾਲੀ ਪੇਟ ਹੀ ਪੀਣਾ ਵਾ। ਇੱਕ ਵਾਰ ਮੈਂ ਤੁਹਾਨੂੰ ਫੇਰ ਰਿਪੀਟ ਕਰ ਦੇਣਾ ਵਾ ਜੀ। ਗ੍ਰੀਨ ਕੌਫੀ ਹੋ ਗਈ ਨੰਬਰ 1 ਤੇ, ਨੰਬਰ 2 ਤੇ ਗ੍ਰੀਨ ਟੀ ਹੋ ਗਈ, ਨੰਬਰ 3 ਤੇ ਐਪਲ ਸਾਈਡਰ ਵਿਨੇਗਰ ਹੋ ਗਿਆ ਜੀ, ਨੰਬਰ 4 ਦੇ ਉੱਤੇ ਹੋ ਗਿਆ ਅਦਰਕ ਦਾ ਪਾਣੀ, ਨੰਬਰ 5 ਤੇ ਹੋ ਗਈ ਬਲੈਕ ਕੌਫੀ, ਨੰਬਰ 6 ਦੇ ਉੱਤੇ ਹੋ ਗਈ ਆ ਸਾਡੀ ਲੈਮਨ ਤੇ ਹਨੀ ਵਾਟਰ ਹੋ ਗਿਆ ਜੀ। ਤੁਸੀਂ ਆਹ 6 ਚੀਜ਼ਾਂ ਦੇ ਵਿੱਚੋਂ ਕੋਈ ਵੀ ਦੋ ਜਾਂ ਇੱਕ ਡਰਿੰਕ ਨੂੰ ਤੁਸੀਂ ਪੀਣਾ ਸ਼ੁਰੂ ਕਰ ਦਿਓ। ਯਾਨੀ ਕਿ ਤੁਸੀਂ ਮੰਨ ਕੇ ਚੱਲੋ ਪਹਿਲੇ ਹਫਤੇ ਫਸਟ ਵੀਕ ਤੁਸੀਂ ਗ੍ਰੀਨ ਕੌਫੀ ਪੀਣੀ ਸ਼ੁਰੂ ਕਰ ਦਿਓ, ਸੈਕਿੰਡ ਵੀਕ ਤੁਸੀਂ ਗ੍ਰੀਨ ਟੀ ਪੀਣੀ ਸ਼ੁਰੂ ਕਰ ਦਿਓ, ਥਰਡ ਵੀਕ ਤੁਸੀਂ ਐਪਲ ਸਾਈਡਰ ਵਿਨੇਗਰ ਪੀਣਾ ਸ਼ੁਰੂ ਕਰ ਦਿਓ, ਹਨਾ। ਉਸ ਤੋਂ ਬਾਅਦ ਤੁਸੀਂ ਅਦਰਕ ਦਾ ਪਾਣੀ ਸ਼ੁਰੂ ਕਰ ਦਿਓ। ਜਾਂ ਫਿਰ ਦੇਖੋ ਇਹਦੇ ਨਾਲ ਤੁਸੀਂ ਇਦਾਂ ਵੀ ਕਰ ਸਕਦੇ ਹੋ, ਸਵੇਰੇ ਤੁਸੀਂ ਐਪਲ ਸਾਈਡਰ ਵਿਨੇਗਰ ਲੈਣਾ ਹੀ ਲੈਣਾ। ਸਵੇਰੇ ਉੱਠਣ ਸਾਰ ਤੁਸੀਂ ਖਾਲੀ ਪੇਟ ਇੱਕ ਚਮਚ ਤੁਸੀਂ ਐਪਲ ਸਾਈਡਰ ਵਿਨੇਗਰ ਆ ਜਿਹੜਾ ਉਹ ਲੈਣਾ ਹੀ ਲੈਣਾ। ਫਿਰ ਉਸ ਤੋਂ ਬਾਅਦ ਤੁਸੀਂ ਗ੍ਰੀਨ ਟੀ, ਗ੍ਰੀਨ ਕੌਫੀ, ਜਿਵੇਂ ਮੈਂ ਤੁਹਾਨੂੰ ਦੱਸਿਆ ਇੱਕ ਦਿਨ ਦੇ ਵਿੱਚ 2 ਜਾਂ 3 ਕੱਪ ਤੁਸੀਂ ਡੇਲੀ ਪੀ ਸਕਦੇ ਹੋ, ਫਿਰ ਤੁਸੀਂ ਉਹ ਪੀ ਸਕਦੇ ਹੋ। ਸਵੇਰੇ ਖਾਲੀ ਪੇਟ ਤੁਸੀਂ ਐਪਲ ਸਾਈਡਰ ਵਿਨੇਗਰ ਜ਼ਰੂਰ ਐਡ ਕਰੋ ਹੀ ਕਰੋ। ਕੋਸ਼ਿਸ਼ ਇਹ ਕਰਿਓ ਇਹਨੂੰ 2 ਤੋਂ 3 ਮਹੀਨੇ ਤੋਂ ਜ਼ਿਆਦਾ ਨਾ ਲਿਓ। ਜੇ ਤੁਸੀਂ 2-3 ਮਹੀਨੇ ਲੈ ਰਹੇ ਹੋ, 2-3 ਮਹੀਨੇ ਲੈ ਕੇ ਯਾਨੀ ਕਿ 90 ਦਿਨ ਤੱਕ ਲੈ ਕੇ ਫਿਰ ਤੁਸੀਂ 15 ਤੋਂ 20 ਦਿਨ, 15 ਤੋਂ 20 ਦਿਨ ਦਾ ਗੈਪ ਰੱਖਣਾ, 15 ਤੋਂ 20 ਦਿਨ ਨਹੀਂ ਲੈਣਾ, ਫਿਰ ਉਸ ਤੋਂ ਬਾਅਦ ਗੈਪ ਲੈ ਕੇ ਫਿਰ ਲੈਣਾ ਇਹਨੂੰ ਸ਼ੁਰੂ ਕਰ ਦਿਓ। ਤੁਸੀਂ ਰਿਜ਼ਲਟ ਦੇਖਿਓ, ਤੁਹਾਨੂੰ ਆਪਣੇ ਆਪ ਮਿਲੇਗਾ ਹੀ ਮਿਲੇਗਾ। ਬਸ ਇਹਦੇ ਨਾਲ ਇੱਕ ਚੀਜ਼ ਆ ਜਿਹੜੀ ਤੁਸੀਂ ਉਹਨੂੰ ਫੋਲੋ ਕਰਨਾ ਹੀ ਕਰਨਾ, ਉਹ ਹੈਗੀ ਡਾਈਟ। ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰ ਲਓ। ਜੇ ਤੁਸੀਂ ਜਲਦੀ ਰਿਜ਼ਲਟ ਲੈਣਾ ਚਾਹੁੰਦੇ ਹੋ, ਜਲਦੀ ਭਾਰ ਘਟਾਉਣਾ ਚਾਹੁੰਦੇ ਹੋ, ਇੱਕ ਡਾਈਟ ਨੂੰ ਫੋਲੋ ਕਰ ਲਓ ਤੇ ਇੱਕ ਐਕਸਰਸਾਈਜ਼ ਜ਼ਰੂਰ ਕਰੋ ਹੀ ਕਰੋ। ਮੈਂ ਐਕਸਰਸਾਈਜ਼ ਦੀਆਂ ਬਹੁਤ ਸਾਰੀਆਂ ਵੀਡੀਓ ਪਾਈਆਂ ਹੋਈਆਂ ਨੇ। ਜਿਵੇਂ ਹੁਣ ਠੰਡ ਹੈਗੀ ਆ, ਤੁਸੀਂ ਗਰਾਊਂਡ ਦੇ ਵਿੱਚ ਨਹੀਂ ਜਾ ਸਕਦੇ, ਪਾਰਕ ਦੇ ਵਿੱਚ ਨਹੀਂ ਜਾ ਸਕਦੇਗੇ, ਤੁਸੀਂ ਘਰ ਦੇ ਵਿੱਚ ਰਹਿ ਕੇ ਹੀ ਤੁਸੀਂ ਵਰਕਆਊਟ ਕਰਨਾ। ਉਹਦੇ ਤੇ ਮੈਂ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਤੁਹਾਡੇ ਵਾਸਤੇ ਬਣਾ ਕੇ ਮੈਂ ਪਾਈਆਂ ਹੋਈਆਂ ਨੇ। ਤੁਸੀਂ ਮੇਰੀ ਉਹ ਵੀਡੀਓ ਦੇਖ ਕੇ, ਤੁਸੀਂ ਉਹ ਵਰਕਆਊਟ ਕਰਕੇ ਵੀ ਤੁਸੀਂ ਜਿਹੜਾ ਮਤਲਬ ਵੀ ਆਪਣਾ ਭਾਰ ਆ ਉਹ ਘਟਾ ਸਕਦੇ ਹੋ। ਡਾਈਟ ਨੂੰ ਫੋਲੋ ਕਰਨਾ, ਡਾਈਟ ਦੀ ਵੀ ਮੈਂ ਬਹੁਤ ਸਾਰੀਆਂ ਵੀਡੀਓ ਬਣਾ ਕੇ ਪਾਈਆਂ ਹੋਈਆਂ ਨੇ। ਤੇ ਆਹ ਡਰਿੰਕ ਨੂੰ ਵੀ ਤੁਸੀਂ ਕਿਸੇ ਵੀ ਦੋ ਡਰਿੰਕ ਨੂੰ ਤੁਸੀਂ ਫੋਲੋ ਕਰ ਲਓ, ਹਫਤੇ ਬਾਅਦ ਚੇਂਜ ਕਰਦੇ ਰਹੋ, ਕਿਉਂਕਿ ਜਿਹੜੇ ਮੇਰੇ ਕਲਾਇੰਟ ਮੇਰੇ ਕੋਲ ਡਾਈਟ ਪਲਾਨ ਬਣਾਉਂਦੇ ਨੇ, ਉਹਨਾਂ ਦਾ ਵੀ ਮੈਂ ਡਾਈਟ ਪਲਾਨ ਦੇ ਵਿੱਚ ਮੈਂ ਇਹ ਡਰਿੰਕਾਂ ਨੇ ਮੈਂ ਲਿਖਦਾ ਹੀ ਲਿਖਦਾ ਵਾਂ, ਤੇ ਹਫਤੇ ਬਾਅਦ ਮੈਂ ਉਹਨਾਂ ਦੀ ਜਾਂ 10 ਦਿਨ ਬਾਅਦ ਜਦੋਂ ਵੀ ਡਾਈਟ ਪਲਾਨ ਮੈਂ ਚੇਂਜ ਕਰਦਾ ਵਾਂ, ਤਾਂ ਮੈਂ ਆਹ ਡਾਈਟ ਪਲਾਨ ਦੇ ਵਿੱਚ ਡਰਿੰਕ ਵੀ ਮੈਂ ਚੇਂਜ ਕਰਦਾ ਹੀ ਕਰਦਾ ਵਾਂ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਆਪਣਾ ਭਾਰ ਘਟਾਉਣ ਦੇ ਲਈ ਆਪਣਾ ਪਰਸਨਲ ਡਾਈਟ ਪਲਾਨ ਬਣਾਉਣਾ ਚਾਹੁੰਦਾ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਉਹ ਮੇਰੇ ਕੋਲੋਂ ਆਪਣਾ ਡਾਈਟ ਪਲਾਨ ਆ ਜਿਹੜਾ ਬਣਵਾ ਸਕਦਾ, ਜਿਹਦੇ ਨਾਲ ਮਤਲਬ ਤੁਹਾਡਾ ਜਿਹੜਾ ਭਾਰ ਆ ਬਹੁਤ ਜਲਦੀ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਏਗਾ। ਕਿਉਂਕਿ ਜਿਹੜਾ ਅਸੀਂ ਡਾਈਟ ਪਲਾਨ ਬਣਾਉਂਦੇ ਹਾਂ ਹਨਾ, ਉਹ ਬੰਦੇ ਦੀ ਡੇਲੀ ਦੀ ਐਕਟੀਵਿਟੀ, ਏਜ, ਹਾਈਟ ਤੇ weight ਨੂੰ ਦੇਖ ਕੇ ਹੀ ਡਾਈਟ ਪਲਾਨ ਤਿਆਰ ਕੀਤਾ ਜਾਂਦਾ ਵਾ, ਜਿਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਜਿਹੜਾ ਉਹ ਰਿਜ਼ਲਟ ਮਿਲੇਗਾ ਜੀ। ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਆਪਣਾ ਡਾਈਟ ਪਲਾਨ ਆ ਜਿਹੜਾ ਉਹ ਬਣਵਾਉਣਾ ਚਾਹੁੰਦਾ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਆਪਣਾ ਡਾਈਟ ਪਲਾਨ ਆ ਜਿਹੜਾ ਉਹ ਮੇਰੇ ਕੋਲ ਬਣਾ ਸਕਦਾ। ਮੈਂ ਬਹੁਤ ਘੱਟ ਰੇਟ ਦੇ ਉੱਤੇ ਤੁਹਾਨੂੰ ਜਿਹੜਾ ਡਾਈਟ ਪਲਾਨ ਆ ਮਹੀਨੇ ਦਾ ਉਹ ਬਣਾ ਕੇ ਦੇ ਦਾਂਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਜਿਹੜਾ ਸਵਾਲ ਆ ਤੁਸੀਂ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।